ਅ ਦਸੰਬਰ ਦੇ ਅਖੀਰ ਤੇ 2025 ਦੇ ਵਿੱਚ ਜੋ 2015 ਦੇ ਵਿੱਚ ਵੱਖ-ਵੱਖ ਥਾਵਾਂ ਤੇ ਤਨ ਤਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸੱਚੇ ਪਾਤਸ਼ਾਹ ਦੀਆਂ ਬੇਅਦਬੀਆਂ ਹੋਈਆਂ ਉਹਦੇ ਜਿਹੜੇ ਕੇਸ ਪਹਿਲਾਂ ਫਰੀਦਕੋਟ ਸੀ ਬਠਿੰਡੇ ਸੀ ਜਾਂ ਮੋਗੇ ਸੀ ਉਹ ਜਿਹੜੇ ਕੇਸ ਇੱਥੋਂ ਚੱਲਦੇ ਸੀ ਤੇ ਦਸੰਬਰ ਦੇ ਅਖੀਰ ਦੇ ਉੱਤੇ ਉਹਦੀ ਤਰੀਕ ਪਈ ਮੇਰੀ ਸੀਨੀਅਰ ਵਕੀਲ ਸਰਦਾਰ ਐਚ ਐਸ ਫੁਲਕਾ ਸਾਹਿਬ ਦੇ ਨਾਲ ਵੀ ਗੱਲਬਾਤ ਹੋਈ ਉਹ ਜਿਹੜੇ ਕੇਸ ਹੀ ਪੰਜਾਬ ਤੋਂ ਆਪਾਂ ਸਭ ਜਾਣਦੇ ਆਂ ਭਈ ਟਰਾਂਸਫਰ ਕਰਕੇ ਬਾਹਰ ਭੇਜਣ ਦੀ ਗੱਲ ਚੱਲੀ ਫੁਲਕਾ ਸਾਹਿਬ ਉਹਨਾਂ ਕੇਸਾਂ ਦੇ ਵਿੱਚ ਪੇਸ਼ ਹੋਏ ਔਰ ਹਾਈ ਕੋਰਟ ਨੇ ਆਪਣੀ ਇੱਕ ਜੱਜਮੈਂਟ ਦਿੱਤੀ ਭਈ ਪੰਜਾਬ ਦੇ ਵਿੱਚ ਕਿਉਂਕਿ ਮਾਹੌਲ ਖਰਾਬ ਆ ਇਸ ਕਰਕੇ ਜਿਹੜੇ ਡੇਰਾ ਪ੍ਰੇਮੀਆਂ ਦੇ ਕੇਸ ਆ ਬੇਅਦਬੀ ਨਾਲ ਸੰਬੰਧਤ ਇਹ ਸਾਰੇ ਦੇ ਸਾਰੇ ਪੰਜਾਬ ਤੋਂ ਬਾਹਰ ਤਬਦੀਲ ਕੀਤੇ ਜਾਣ ਤੇ ਫੂਲਕਾ ਸਾਹਿਬ ਜਿਹੜੇ ਬੰਦੇ ਪੀੜਤਾ ਉਹਨਾਂ ਵੱਲੋਂ ਫਿਰ ਸੁਪਰੀਮ ਕੋਰਟ ਦੇ ਵਿੱਚ ਪੇਸ਼ ਹੋਏ ਔਰ ਕਾਫੀ ਵਾਰੀ ਉਹ ਪੇਸ਼ ਹੋਏ ਪਰ ਪੰਜਾਬ ਸਰਕਾਰ ਦਾ ਕੋਈ ਵੀ ਨੁਮਾਇੰਦਾ ਉੱਥੇ ਪੇਸ਼ ਨਹੀਂ ਹੋਇਆ ਫੂਲਕਾ ਸਾਹਿਬ ਨੇ ਆਪ ਕੋਸ਼ਿਸ਼ ਕਰਕੇ ਪਹਿਲਾ ਸਤੰਬਰ ਦੇ ਵਿੱਚ 2025 ਫਿਰ ਅਕਤੂਬਰ 2025 ਉਹਨਾ ਕੇਸਾਂ ਦੇ ਉੱਤੇ ਸੁਪਰੀਮ ਕੋਰਟ ਤੋਂ ਸਟੇ ਦਵਾਇਆ। ਇੱਥੇ ਮੈਂ ਦੱਸ ਦੇਣਾ ਚਾਹੁੰਦਾ ਵੀ ਇਹ ਕਿਹੜੇ ਕੇਸ ਆ। 2015 ਦੇ ਵਿੱਚ ਜਿਹੜੀ ਧੰਨਤਾਨ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਜੇ ਪਾਤਸ਼ਾਹ ਦੀ ਬਰਗਾੜੀ ਦੇ ਵਿੱਚ ਬੇਅਦਬੀ ਹੁੰਦੀ ਆ। ਔਰ ਇਹ ਕੇਸ ਜਿਹੜੇ ਰਜਿਸਟਰ ਹੁੰਦੇ ਆ। ਉਹਦੇ ਤੋਂ ਬਾਅਦ ਕੁਝ ਸਾਲ ਪਹਿਲਾਂ ਜਿਹੜਾ ਪ੍ਰਦੀਪ ਕਲੇਰ ਆ ਜਿਹੜਾ ਘਡੇਰਾ ਪ੍ਰੇਮੀ ਸੀ। ਉਹਨੂੰ ਫੜਿਆ ਗਿਆ। ਔਰ ਉਹਨੇ ਕੋਰਟ ਦੇ ਵਿੱਚ ਕਿਹਾ ਵੀ ਮੈਂ ਮਤਲਬ ਸਾਰਾ ਸੱਚ ਦੱਸਦਾ ਔਰ ਉਹਦੇ ਵਿੱਚ ਉਹਨੇ ਕਿਹਾ ਵੀ ਇਹ ਜਿਹੜੀਆਂ ਵੀ ਬੇਦਬੀਆਂ ਹੋਈਆਂ ਇਹ ਹਨੀਪਰੀਦ ਦੇ ਕਹਿਣ ਤੇ ਤੇ ਡੇਰਾ ਜਿਹੜਾ ਮੁਖੀ ਆ ਉਹਦੇ ਕਹਿਣ ਦੇ ਉੱਤੇ ਹੋਈਆਂ ਉਹਦੇ ਵਿੱਚ ਉਹਨੇ ਕੁਝ ਬੰਦਿਆਂ ਦੇ ਜਿਹੜੇ ਨਾਮ ਹੀ ਉਹ ਵੀ ਲੈ ਤੋ ਪ੍ਰਦੀਪ ਕਲੇਰ ਇਸ ਮਾਮਲੇ ਦੇ ਵਿੱਚ ਸਰਕਾਰੀ ਗਵਾਹ ਵੀ ਬਣਿਆ ਪਰ ਅੱਜ ਤੱਕ ਇੱਕ ਤਾਂ ਪੰਜਾਬ ਸਰਕਾਰ ਨੇ ਅਜੇ ਤੱਕ ਹਨੀਪ੍ਰੀਤ ਨੂੰ ਅਰੈਸਟ ਨਹੀਂ ਕੀਤਾ ਪੰਜਾਬ ਚ ਨਹੀਂ ਲਿਆਂਦਾ ਜਦੋਂ ਕਿ ਉਹਦੇ ਖਿਲਾਫ ਕੇਸ ਦਰਜ ਆ ਬਿਆਦਬੀ ਦਾ ਜਿਹੜਾ ਡੇਰਾ ਮੁਖੀ ਆ ਬਰਮੀਤ ਰਾਮ ਰੀਮ ਉਹਨੂੰ ਅਰੈਸਟ ਕਰਕੇ ਪੰਜਾਬ ਦੇ ਵਿੱਚ ਨਹੀਂ ਲਿਆਂਦਾ ਔਰ ਜਦੋਂ ਹਰਿਆਣੇ ਨੇ ਕਿਹਾ ਵੀ ਵੀ ਇਹਨੂੰ ਉੱਥੇ ਜਾਣ ਨੂੰ ਇਹਦੇ ਨੂੰ ਖਤਰਾ ਪਰ ਸਰਕਾਰ ਨੇ ਉਹਦੇ ਕੋਈ ਪਰਵਾਹੀ ਨਹੀਂ ਕੀਤੀ ਤਾਂ ਮੇਰਾ ਸਵਾਲ ਪੰਜਾਬ ਸਰਕਾਰ ਨੂੰ ਸਿੱਧਮ ਸਿੱਧਾ ਕਿ ਗੁਰੂ ਗ੍ਰੰਥ ਸਾਹਿਬ ਦੀ ਬਿਆਦਬੀਆਂ ਤੇ ਮਸਲੇ ਦੇ ਉੱਤੇ ਬੜੀ ਗੱਲਬਾਤ ਪਹਿਲਾਂ ਵੀ ਚੱਲੀ ਅੱਜ ਵੀ ਤਾਂ ਜਿਹੜਾ ਇਹ ਬਰਗਾੜੀ ਬਿਆਦਬੀ ਹੋਈ ਪਰਦੀਪ ਕਲੇਰ ਦੀ ਉਹਦੇ ਵਿੱਚ ਕੋਰਟ ਦੇ ਵਿੱਚ ਗਵਾਹੀ ਫਿਰ ਉਹਨੇ ਹਾਨੀਪਰੀਦ ਦਾ ਨਾਮ ਲਿਆ ਪਰ ਅਜੇ ਤੱਕ ਪੰਜਾਬ ਸਰਕਾਰ ਦੀ ਕੀ ਮਜਬੂਰੀ ਆ ਕਿ ਉਹਨੇ ਜਿਹੜਾ ਡੇਰਾ ਮੁਖੀ ਆ ਤੇ ਹਾਨੀਪਰੀ ਤੋਂ ਉਹਨੂੰ ਗ੍ਰਿਫਤਾਰ ਕਰਕੇ ਪੰਜਾਬ ਤੇ ਨਹੀਂ ਲੰਦਾ ਦੂਜਾ ਜਦੋਂ ਪੰਜਾਬ ਤੋਂ ਕੇਸ ਤਬਦੀਲ ਕਰਕੇ ਦੂਜੇ ਪਾਸੇ ਲਗਾਏ ਜਾ ਰਹੇ ਆ ਔਰ ਪੰਜਾਬ ਸਰਕਾਰ ਦਾ ਕੋਈ ਸੀਨੀਅਰ ਵਕੀਲ ਪੇਸ਼ ਹੀ ਨਹੀਂ ਹੋ ਰਿਹਾ ਫੁਲਕਾ ਸਾਹਿਬ ਹੋ ਰਿਹਾ ਔਰ ਜੇ ਪੰਜਾਬ ਸਰਕਾਰ ਦਾ ਵਕੀਲ ਉੱਥੇ ਪੇਸ਼ ਨਹੀਂ ਹੋਊਗਾ ਇਹ ਕੇਸ ਬਿਆਦਬੀ ਦੇ ਸਾਰੇ ਪੰਜਾਬ ਤੋਂ ਬਾਹਰ ਚਲ ਜਾਣੇ ਆ ਇਹਦੇ ਵਿੱਚ ਨੁਕਸਾਨ ਕਿਹਦਾ ਤੋਂ ਪੰਜਾਬ ਸਰਕਾਰ ਜਿਹੜੀ ਆਪਣੀ ਨੀਤੀ ਬਦਲੇ ਕਿਉਂਕਿ ਜਦੋਂ ਜਿਹੜੇ ਸੰਧਵਾਵਾ ਸਪੀਕਰ ਇਹਨਾਂ ਨੇ ਵੀ ਵਾਰ-ਵਾਰ ਕਿਹਾ ਹੈ ਵੀ ਬਿਆਦਬੀ ਦਾ ਇਨਸਾਫ 24 ਘੰਟਿਆਂ 'ਚ ਦਵਾਂਗੇ ਇਨਸਾਫ ਕਿੱਥੇ ਆ ਔਰ ਕਿਉਂ ਨਹੀਂ ਦਿੱਤਾ ਤੋਂ ਅਕਾਲ ਤੱਕ ਸਾਥ ਤੇ ਸਾਰਾ ਮਸਲਾ ਵਾਜ ਤੇ ਆਪਾਂ ਵਿਚਾਰ ਵੀ ਕਰ ਰਹੇ ਆ ਅਰ ਸੰਬੰਧਿਤ ਧਿਰਾ ਨੂੰ ਪੁੱਛਿਆ ਜਾ ਸਕਦਾ ਵੀ ਤੁਸੀਂ ਇਹ ਮਾਮਲੇ ਤੇ 2015 ਦਾ ਜਿਹੜਾ ਬਰਗਾੜੀ ਦਾ ਬਿਆਦਵੀ ਕੇਸ ਆ ਇਹਦੇ ਵਿੱਚ ਜਿਹੜੇ ਦੋਸ਼ੀ ਉਹਨਾਂ ਨੂੰ ਅਜੇ ਤੱਕ ਪੰਜਾਬ ਦੇ ਵਿੱਚ ਨਹੀਂ ਲਿਆਂਦਾ ਤੇ ਉੱਤੇ ਤੁਸੀਂ ਕੀ ਕੀਤਾ ਫਿਰ ਇਹ ਕੇਸ ਪੰਜਾਬ ਤੋਂ ਬਾਹਰ ਤਬਦੀਲ ਹੋ ਰਿਹਾ ਆ ਫੁਲਕਾ ਸਾਹਿਬ ਲੜ ਰਹੇ ਆ ਤੇ ਪੰਜਾਬ ਸਰਕਾਰ ਕਿਉਂ ਨਹੀਂ ਲੜਦੀ ਜਦੋਂ ਹਾਈ ਕੋਰਟ ਇਹ ਕਹਿ ਰਹੀ ਪੰਜਾਬ ਦਾ ਮਾਹੌਲ ਖਰਾਬ ਆ ਤੇ ਪੰਜਾਬ ਸਰਕਾਰ ਉਹਨੂੰ ਕਾਊਂਟਰ ਕਿਉਂ ਨਹੀਂ ਕਰ ਰਹੀ ਇਹ ਪੰਜਾਬ ਨੂੰ ਬਦਨਾਮ ਕਰ ਰਿਹਾ ਦੂਜੀ ਗੱਲ ਉਹਨਾਂ ਹੀ ਸਮਿਆਂ ਦੇ ਵਿੱਚ 2000 ਤੇ 17 ਦੇ ਵਿੱਚ ਇੱਕ ਆਪਣਾ ਮੌੜ ਮੌੜ ਦੇ ਵਿੱਚ ਅੱਤਵਾਦੀ ਬੰਬ ਧਮਾਕਾ ਹੋਇਆ ਉਹਨੂੰ ਅੱਤਵਾਦੀ ਘਟਨਾ ਹੀ ਕਵਾਂਗੇ ਉਹਦੇ ਵਿੱਚ ਜਿਹੜੇ 7 ਬੰਦੇ ਸੀ ਉਹਦੇ ਚ 5 ਬੱਚੇ ਸੀ ਤੇ 7 ਜਿਹੜੇ ਆ ਉਹ ਟੋਟਲ 7 ਸੀ ਉਹ ਜਿਹੜੇ ਬੰਦੇ ਸੀ ਉਹ ਉੱਥੇ ਚੜ੍ਹਾਈ ਕਰ ਗਏ ਉਹਨਾਂ ਦੇ ਨਾਂ ਹੀ ਵਰਖਾ ਰਾਣੀ ਅੰਕੁਸ਼ ਸਿੰਕਲਾ ਰਿਪਨਦੀਪ ਸਿੰਘ ਸੌਰਵ ਸਿੰਘਲਾ ਜਾਪ ਸਿਮਰਨ ਸਿੰਘ, ਅਸ਼ੋਕ ਕੁਮਾਰ, ਹਰਪਾਲ ਸਿੰਘ ਪਾਲੀ ਇਹ ਜਿਹੜੇ ਬੰਦੇ ਸੀ ਉੱਥੇ ਵਿਚਾਰੇ ਮਾਰੇ ਗਾ ਇਹਦੇ ਵਿੱਚੋਂ ਜਿਹੜਾ ਰਿਪਨਦੀਪ ਸਿੰਘ ਸੀ ਇਹ ਛੋਟਾ ਜਿਹਾ ਬੱਚਾ ਸੀ। ਅਰੇ ਮੌੜ ਪਿੰਡ ਦੇ ਨੇੜੇ ਰਹਿੰਦਾ ਸੀ। ਤੇ ਮੌੜ ਪਿੰਡ ਤੋਂ ਉਹਨਾਂ ਨੇ ਮੌੜ ਤਾਂ ਲਿਆਂਦਾ ਸੀ ਵੀ ਕਿ ਚੰਗੇ ਸਕੂਲ ਬੱਚੇ ਨੂੰ ਪੜ੍ਹਾ ਲਾਂਗੇ। ਮੈਂ ਇਹਨਾਂ ਸਬੰਧਤ ਪਰਿਵਾਰਾਂ ਨੂੰ ਪਿਛਲੇ ਦਿਨਾਂ 'ਚ ਮਿਲਿਆ ਸੀ ਮਹੀਨੇ 'ਚ। ਇਹ ਪਰਿਵਾਰਾਂ ਨੇ ਰਿਪਨਦੀਪ ਸਿੰਘ ਦਾ ਜੇ ਤੱਕ ਪਰਿਵਾਰ ਨੇ ਜਿਹੜਾ ਬਸਤਾਂ ਦਾ ਕਿਤਾਬਾਂ ਵਾਲਾ ਬੈਗ ਉਹ ਸੰਭ ਕੇ ਰੱਖਿਆ ਆ। ਉਹ ਬੈਗ ਨੂੰ ਵੇਖ ਕੇ ਰੋਂਦੇ ਆ। ਪਰ ਇਸ ਘਟਨਾ ਨੂੰ ਉਸ ਵੇਲੇ ਜਿਹੜੇ ਖਟੜਾ ਸਾਹਿਬ ਹੀ ਇਹਨਾਂ ਨੇ ਅੱਤਵਾਦੀ ਘਟਨਾ ਵੀ ਕਿਹਾ ਤੇ ਕਿਹਾ ਵੀ ਇਹਦੀਆਂ ਤਾਰਾ ਡੇਰਾ ਸਿਰਸਾ ਦੇ ਨਾਲ ਜੁੜੀਆਂ ਹਈਆਂ। ਇਹ NIA ਦੀ ਜਿਹੜੀ ਟੀਮ ਹੀ ਉਹਨੇ ਵੀ ਜਾਂਚ ਇਹਦੀ ਕੀਤੀ। ਪਰ ਅੱਜ ਤੱਕ ਇਹ ਜਿਹੜੀ ਸਾਡੀ ਪੰਜਾਬ ਸਰਕਾਰ ਆ ਇਹਨਾਂ ਨੇ ਉਹ ਜਿਹੜੇ ਦੋਸ਼ੀ ਆ ਜਿਨ੍ਹਾਂ ਦੇ ਪਰਚੇ ਦਰਜ ਹੋਏ ਇਹਨਾਂ ਨੂੰ ਗ੍ਰਿਫਤਾਰ ਹੀ ਨਹੀਂ ਕੀਤਾ। 7 ਬੰਦਿਆਂ ਦਾ ਉੱਥੇ ਜਿਹੜੇ ਬੰਦੇ ਜਿਹੜੇ ਉੱਥੇ ਮਾਰੇ ਗਏ ਦੀਪਨਦੀਪ ਸਿੰਘ ਛੋਟਾ ਜਿਹਾ ਪਚੰਗੀ ਹੀ ਇੱਕ ਬੱਚਾ ਸੀ ਉਹਦਾ ਬੈਗ ਅਜੇ ਤੱਕ ਮਾਪਿਆਂ ਨੇ ਸੰਭਿਆ ਬੈਗ ਵੇਖ ਕੇ ਰੋਂਦੇ ਆ ਔਰ ਇਹਨਾਂ ਬੰਦਿਆਂ ਦੇ ਜਿਹੜੇ ਦੋਸ਼ੀ ਆ ਔਰ ਕਿਉਂਕਿ ਉਹ ਵੇਲੇ ਖਟੜੇ ਕਮਿਸ਼ਨ ਦੀ ਜਿਹੜੀ ਰਿਪੋਰਟ ਹੀ ਉਹਦੇ ਵਿੱਚ ਇਹੋ ਹੀ ਹੈਗਾ ਸੀ ਕਿ ਇਹਦੀਆਂ ਤਾਰਾਂ ਜਿਹੜੀਆਂ ਵਾਂ ਇਹ ਡੇਰਾ ਸਿਰਸਾ ਦੇ ਨਾਲ ਜੁੜੀਆਂ ਉਹ ਬੰਦੇ ਅਜੇ ਤੱਕ ਨਹੀਂ ਫੜੇ ਗਏ ਤਾਂ ਪੰਜਾਬ ਸਰਕਾਰ ਸਬੰਧਤ ਲੋਕਾਂ ਨੂੰ ਨਿਆਂ ਕਿਉਂ ਨਹੀਂ ਦਿੰਦੀ ਇਹ ਸਾਡਾ ਸਿੱਧਮ ਸਿੱਧਾ ਸਵਾਲ ਆ ਔਰ ਇਹਨਾਂ ਨੂੰ ਜਿਹੜਾ ਇਹ ਨਿਆਂ ਆ ਉਹ ਦੇਣਾ ਚਾਹੀਦਾ ਵਾ ਦੋਰਾ ਕਿਰਦਾਰ ਨਹੀਂ ਚਾਹੀਦਾ ਕਿਤੇ ਵਿਦਬੀ ਵਾਲੇ ਮਸਲਿਆਂ 'ਚ ਪੰਜਾਬ ਸਰਕਾਰ ਸੁਪਰੀਮ ਕੋਰਟ ਪੇਸ਼ ਨਹੀਂ ਹੋ ਰਹੀ ਅਕਤੰਬਰ ਦੇ ਅਖੀਰ ਤੇ ਗੱਲ ਹੋਈ ਫੁਲਕਾ ਸਾਹਿਬ ਉੱਥੇ ਜਾ ਰਿਹਾ ਸਾਰੇ ਕੇਸ ਤਬਦੀਲ ਕੀਤੇ ਜਾ ਰਿਹਾ ਔਰ ਬਰਗਾੜੀ ਮਾਮਲੇ ਦੇ ਵਿੱਚ ਜੋ ਗੁਰੂ ਗ੍ਰੰਥ ਸਾਹਿਬ ਦੀ ਵਿਦਬੀ ਆ ਵਿਦਬੀ ਦੇ ਜਿਹੜੇ ਦੋਸ਼ੀ ਉਹਨਾਂ ਨੂੰ ਪੰਜਾਬ 'ਚ ਪੰਜਾਬ ਸਰਕਾਰ ਲਿਆ ਹੀ ਨਹੀਂ ਰਹੀ ਭੱਜ ਰਹੀ ਆ ਵਾਦਾ ਕੀਤਾ ਸੀ ਔਰ ਜਿਹੜਾ ਮੌੜਕਾਂਡ ਆ ਮੌੜਕਾਂਡ ਤੇ ਜਿਹੜੇ ਦੋਸ਼ੀ ਆ ਉਹਨਾਂ ਨੂੰ ਫੜਿਆ ਨਹੀਂ ਜਾ ਰਿਹਾ ਇਹਦੇ ਤੋਂ ਇਲਾਵਾ ਪਿਛਲੇ ਲੰਬੇ ਸਮੇਂ ਤੋਂ ਜਿਹੜਾ ਪੰਜਾਬ ਦਾ ਮੁੱਖ ਮੰਤਰੀ ਆ ਦੇਖੋ ਪਲਦੀਪ ਸਿੰਘ ਗੜਗੱਜ ਮੇਰੇ ਤੋਂ ਪਹਿਲਾ ਗਿਆਨੀ ਰਗਵੀਰ ਸਿੰਘ ਜੀ ਉਹਦੇ ਤੋਂ ਪਹਿਲਾ ਗਿਆਨੀ ਹਰਪ੍ਰੀਤ ਸਿੰਘ ਜੀ ਉਹਦੇ ਤੋਂ ਪਹਿਲਾ ਗਿਆਨੀ ਗੁਰਵਜਨ ਸਿੰਘ ਜੀ ਉਹਦੇ ਤੋਂ ਪਹਿਲਾ ਗਿਆਨੀ ਜੋਗਿੰਦਰ ਸਿੰਘ ਦੀ ਵਿਦਵਾਨਤੀ ਔਰ ਉਹਦੇ ਤੋਂ ਪਹਿਲਾ ਹੋਰ ਸਾਡੇ ਸਿੰਘ ਸਾਹਿਬ ਏ ਆਕਾਲ ਤਖਤ ਸਾਹਿਬ ਤੇ ਬੰਦੇ ਜਥੇਦਾਰ ਬਦਲਦੇ ਰਹਿੰਦੇ ਕੋਈ ਵੱਡੀ ਗੱਲ ਨਹੀਂ ਪਰ ਜਿਹੜੀ ਆਕਾਲ ਤਖਤ ਸਾਹਿਬ ਦੀ ਸਰਵੋਚਤਾ ਤੇ ਉਹਦੀ ਜਿਹੜੀ ਮਾਣ ਮਰਿਆਦਾ ਇਸ ਮਾਣ ਮਰਿਆਦਾ ਨੂੰ ਚੈਲੰਜ ਕਰਨ ਦਾ ਕਿਸੇ ਨੂੰ ਹੱਕ ਨਹੀਂ ਆ ਖਾਸ ਕਰਕੇ ਜਦੋਂ ਕੋਈ ਸੱਤਾਧਾਰੀ ਧਿਰ ਦੇ ਵਿੱਚ ਹੋਵੇ ਔਰ ਪਿਛਲੇ ਦਿਨੀ ਜਿਹੜਾ ਪੰਜਾਬ ਦਾ ਮੁੱਖ ਮੰਤਰੀ ਆ ਪੰਜਾਬ ਦੇ ਮੁੱਖ ਮੰਤਰੀ ਨੇ ਇੱਕ ਪੀਸੀ ਦੇ ਵਿੱਚ ਉਹ ਮਸਲਾ ਕੁਛ ਵੀ ਨਹੀਂ ਸਾਡਾ ਸਿੱਖਾਂ ਦਾ ਅੰਟਰਨਲ ਮਸਲਾ ਹੈ ਚਲਦੀ ਹੋਈ ਪੀਸੀ ਦੇ ਵਿੱਚ ਅਕਾਲ ਤਖਤ ਦੀ ਰਹਿਤ ਮਰਿਆਦਾ ਨੂੰ ਚੈਲੰਜ ਕੀਤਾ ਇਹ ਹੁਣ ਕਹਿ ਰਹੇ ਨੇ ਕਿ ਇਹ ਮਰਿਆਦਾ ਇਹ ਮਰਿਆਦਾ ਇਹ ਆ ਇਹ ਕਿਸ ਜਥੇਦਾਰ ਦੀ ਇਕਤੀ ਨਹੀਂ ਬਣਾਈ ਇਹ ਪੰਥ ਦੀ ਬਣਾਈ ਔਰ ਤਕਰੀਬਨ 30 ਸਾਲ ਲੱਗੇ ਇਸ ਪੰਥਕ ਸਿੱਖ ਰਹਿਤ ਮਰਿਆਦਾ ਨੂੰ ਬਣਾਉਂਦਿਆਂ ਕਿੰਨਾ-ਕਿੰਨਾ ਨੇ ਬਣਾਈ 100 ਸਾਲ ਪਹਿਲਾਂ ਦੀ ਬਣੀ ਹੋਈ ਆ ਸ਼ਾਇਦ ਕਿਉਂਕਿ ਇਹਨਾਂ ਬੰਦਿਆਂ ਨੂੰ ਧਾਰਮਿਕ ਮਾਮਲਿਆਂ ਦਾ ਕੁਝ ਪਤਾ ਤੇ ਹੈ ਨਹੀਂ ਐਵੇਂ ਬੋਲੀ ਜਾਂਦੇ ਆ ਇਹਦੇ ਵਿੱਚ ਪੰਥ ਨੇ ਸਿੱਖ ਰਹਿਤ ਮਰਿਆਦਾ ਨੂੰ ਬਣਾਇਆ ਅਕਾਲ ਤੱਕ ਸਭ ਤੋਂ ਜਾਰੀ ਹੁੰਦੀ ਆ ਔਰ ਜਿਹੜੀ ਉਹ ਗੱਲ ਕਹਿ ਰਿਹਾ ਕਿ ਪਤਾ ਨਹੀਂ ਕਿੱਥੋਂ ਕਿੱਥੋਂ ਲੈ ਆਉਂਦੇ ਆ ਨਵੀਂ-ਨਵੀਂ ਮਰਿਆਦਾ ਕਿੱਥੋਂ ਜਥੇਦਾਰ ਲਈ ਆਉਂਦਾ ਇਹ ਆ ਬੋ ਮਰਿਆਦਾ ਆ ਲਿਖਿਆ ਆ ਇਹਦੇ ਵਿੱਚ ਜਿਹੜੀ ਮਾਦ ਤੇ ਉਹਨੇ ਸਵਾਲ ਕੀਤਾ ਸਿੱਖ ਰਹਿਤ ਮਰਿਆਦਾ 'ਚ ਲਿਖਿਆ ਔਰ ਇਹ ਜਿਹੜਾ ਭਗਵੰਤ ਮਾਨ ਦਾ ਚੈਲੰਜ ਆ ਉਹ ਮिन्नੂ ਨਹੀਂ ਆ ਉਹ ਚੈਲੰਜ ਆ ਸਿੱਖ ਰਹਿਤ ਮਰਿਆਦਾ ਨੂੰ ਉਹ ਚੈਲੰਜ ਆ ਸ੍ਰੀ ਅਕਾਲ ਤਖਤ ਸਾਹਿਬ ਦੀ ਸਰਵੋੱਚਤਾ ਨੂੰ